ਮਨਦੀਪ ਸਿੰਘ 1.5 ਸਾਲ ਦੇ ਵਿੱਚ ਕੀ ਕਰ ਦੇਣਗੇ ਭਾਈ? 1.5 ਸਾਲ ਤਾਂ ਰਹਿ ਗਿਆ। ਅਹੁਦੇਦਾਰ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਕਾਤਲ ਦੇ ਭਰਾ ਨੂੰ ਵੋਟ ਕਿਉਂ ਪਾਈਏ? ਇਹ ਲੋਕਾਂ ਦੇ ਸਵਾਲ ਆ, ਮੈਂ ਪੁੱਛਣਾ ਚਾਹੂੰਗਾ।
ਕਿ ਉਹਦੀ ਜਿਹੜੀ ਰੌਸ਼ਨੀ ਹੈ, ਉਹਦੀ ਕੰਮ ਦੀ, ਉਹਦੀ ਸੋਚ ਦੀ ਰੌਸ਼ਨੀ ਜਿਹੜੀ ਹੈ, ਉਹ ਸਾਰੇ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਔਰ ਲੋਕ ਸੋਚਦੇ ਹੈ ਕਿ ਅੰਮ੍ਰਿਤਪਾਲ ਜੀ ਬਾਹਰ ਨਿਕਲ ਆਵੇ ਤੇ ਅਸੀਂ ਸਾਰੇ ਉਹਦਾ ਸਹਿਯੋਗ ਦੇਵਾਂਗੇ। ਕਿ ਸਾਰੇ ਹਿੰਦੂ ਹੀ ਆ, ਤੁਸੀਂ ਇੰਟਰਵਿਊ ਕਰਕੇ ਵੇਖ ਲਓ ਆਪ ਜੇ ਕਰ ਸਕਦੇ ਆ, ਤਾਂ ਹਿੰਦੂ ਸਾਰੇ ਹੀ ਇਸ ਗੱਲ ਨਾਲ ਸਹਿਮਤ ਆ ਕਿ ਅਸੀਂ ਭਾਈ ਮਨਦੀਪ ਸਿੰਘ ਦੀ ਮਦਦ ਕਰਾਂਗੇ। ਤੇ ਕਰੀ ਮਤਲਬ ਆਪ ਹੀ ਕੁਹਾੜਾ ਮਾਰ ਲਿਆ ਰਾਜੇ ਨੇ ਤਾਂ ਕਹਿ ਕੇ ਵੀ ਇਹ ਤੇ ਤੁਸੀਂ ਹਿੰਦੁਸਤਾਨ ਦੇ ਨਾਲ ਹੈ ਕਿ ਖਾਲਿਸਤਾਨ ਦੇ ਨਾਲ ਹੈ? ਨਾ ਕੋਈ ਖਾਲਿਸਤਾਨ ਦੀ ਗੱਲ ਹੋਈ ਹੈ, ਨਾ ਕੋਈ ਖਾਲਿਸਤਾਨ ਦਾ ਨਾਅਰਾ ਲੱਗਾ। ਆਮ ਆਦਮੀ ਪਾਰਟੀ ਨੇ ਕੀਤਾ ਕੀ ਆ ਸਰ? ਜੁਮਲੇ ਵਿਖਾ ਕੇ ਲੋਕਾਂ ਨੂੰ, ਜਦੋਂ ਤੁਹਾਡੇ ਕੋਲੇ ਹੀ ਕੁਝ ਨਹੀਂ, ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ? ਪਿੰਡ 'ਚ ਨਾ ਵੜੀ। ਕਈ ਥਾਂ ਤੇ ਮੈਂ ਲਿਖਿਆ, ਪਿੰਡ 'ਚ ਲਿਖਿਆ ਕਿ ਐਮਐਲਏ ਪਿੰਡ 'ਚ ਨਾ ਵੜੇ। ਆਹ ਹਾਲਾਤ ਹੈ ਇਹਨਾਂ ਦੀ। ਜੇ ਕੋਈ ਕੰਮ ਕੀਤਾ ਹੁੰਦਾ ਤਾਂ ਲੋਕ ਉਹਨਾਂ ਨਾਲ ਤੁਰਦੇ ਨਾ। ਮੌਜੂਦਾ ਸਰਕਾਰ ਆ, ਲੋਕੀ ਸਰਕਾਰ ਤੋਂ ਕੰਮ ਲੈਣਾ ਹੁੰਦਾ ਲੋਕਾਂ ਨੇ, ਫਿਰ ਵੀ ਲੋਕ ਉਲਟ ਵੋਟ ਪਾ ਰਹੇ ਆ। ਕਿ ਉਹ ਧਰਮੀ ਫੌਜੀ ਸੀ, ਉਹ ਤਾਂ ਕਹਿੰਦੇ ਪਹਿਲਾਂ ਛੱਡ ਕੇ ਆ ਗਿਆ ਸੀ। ਸ਼ਰਾਬੀ ਕੋਈ ਵੀ ਬੰਦਾ ਦਾਰੂ ਪੀਂਦਾ, ਉਹਨਾਂ ਨੂੰ ਸਟੇਜ ਤੇ ਕਿਉਂ ਨਹੀਂ ਲਿਆਉਂਦੇ ਧਰਮੀ ਫੌਜੀ ਨੂੰ? ਧਰਮੀ ਫੌਜੀ ਨੂੰ ਸਟੇਜ ਤੇ ਕਿਉਂ ਨਹੀਂ ਲਿਆਂਦਾ ਜਾ ਰਿਹਾ?
ਪੂਰੇ ਪੰਜਾਬ ਦੀ ਅੱਖ ਤਰਨਤਾਰਨ ਜਿਮਨੀ ਚੋਣ ਤੇ ਹੈ, ਕਿਉਂਕਿ ਜਿਮਨੀ ਚੋਣ ਇਸ ਵਕਤ ਹਰ ਇੱਕ ਪਾਰਟੀ ਲਈ ਅਹਿਮ ਹੈ, ਕਿਉਂਕਿ ਇਹ ਜਿਮਨੀ ਚੋਣ ਬਹੁਤ ਕੁਝ ਤੈਅ ਕਰੇਗੀ। ਇਹ ਜਿਮਨੀ ਚੋਣ 2027 ਦੀ ਨੀਂਹ ਰੱਖੂਗੀ। ਇਸ ਜਿਮਨੀ ਚੋਣ ਦੇ ਵਿੱਚ ਵਾਰਿਸ ਪੰਜਾਬ ਵੀ ਉਤਰਿਆ ਹੋਇਆ, ਬਹੁਤ ਗਿਣਤੀ ਦੇ ਵਿੱਚ ਚੋਣ ਪ੍ਰਚਾਰ ਹੋਇਆ, ਪਰ ਕੱਲ ਚੋਣ ਪ੍ਰਚਾਰ ਬੰਦ ਹੋ ਗਿਆ। ਹੁਣ ਕੀ ਸਥਿਤੀ ਹੋਊਗੀ ਤਰਨਤਾਰਨ ਦੀ, ਭਾਈ ਮਨਦੀਪ ਸਿੰਘ ਦੀ ਕੀ ਸਥਿਤੀ ਹੈ ਜਾਂ ਬਾਕੀ ਪਾਰਟੀਆਂ ਦੀ ਕੀ ਸਥਿਤੀ ਹੈ, ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਬਾਬੂ ਸਿੰਘ ਜੀ ਬਰਾੜ ਫਰੀਦਕੋਟ ਤੋਂ ਮੌਜੂਦ ਹੋਣਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਤਾਂ ਸਭ ਤੋਂ ਪਹਿਲਾਂ ਜੀ ਤੁਹਾਡਾ ਸਵਾਗਤ ਹੈ ਸਫਰ
ਸਫਰ ਤੇ ਔਰ ਸਫਰ ਦੇ ਜਿੰਨੇ ਵੀ ਕਰਤਾ ਧਰਤਾ ਔਰ ਸਾਰੀ ਜਨਤਾ ਜਿਹੜੀ ਹੈ ਪੰਜਾਬ ਦੀ, ਜਿਨ੍ਹਾਂ ਦੀਆਂ ਨਜ਼ਰਾਂ ਤਰਨਤਾਰਨ ਤੇ ਲੱਗੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜੀ। ਬਰਾੜ ਸਾਹਿਬ, ਸਭ ਤੋਂ ਪਹਿਲਾ ਸਵਾਲ ਇਹ ਹੈ, ਕੀ ਲੱਗਦਾ ਹੈ ਇਸ ਵਾਰ ਭਾਈ ਮਨਦੀਪ ਸਿੰਘ ਜੀ ਕਿਵੇਂ ਜਿੱਤਣਗੇ? ਕਿਉਂਕਿ ਇੱਕ ਪਾਸੇ ਜਿਹੜੇ ਲੋਕ ਹੈ ਉਹ ਵੀ ਸਵਾਲ ਉਠਾਉਂਦੇ ਨੇ ਵੀ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਕੰਮ ਨਹੀਂ ਕੀਤੇ, ਕੰਮ ਹੋਇਆ ਨਹੀਂ ਇਲਾਕੇ ਦਾ। ਇਸ ਵਾਰ ਭਾਈ ਅਸੀਂ ਮਨਦੀਪ ਸਿੰਘ ਨੂੰ ਚੁਣੀਏ ਤੇ ਚੁਣੀਏ ਕਿਉਂ?
ਹਾਂ, ਬਹੁਤ ਵਧੀਆ ਸਵਾਲ ਹੈ ਤੁਹਾਡਾ। ਕੋਈ ਵੀ ਐਮਪੀ ਹੈ ਜਿਹੜਾ, ਜੋ ਫ੍ਰੀਲੀ ਕੰਮ ਜੇ ਕਰਨਾ ਹੁੰਦਾ ਹੈ ਤਾਂ ਉਹਨੂੰ ਪੂਰੀ ਆਜ਼ਾਦੀ ਦਿੱਤੀ ਜਾਂਦੀ ਹੈ ਕਿ ਉਹ ਆ ਕੇ ਆਪਦੇ ਹਲਕੇ ਵਿੱਚ ਕੰਮ ਕਰੇ। ਉਹ ਆਜ਼ਾਦੀ ਤਾਂ ਉਹਦੇ ਕੋਲੋਂ ਖੋਹੀ ਗਈ ਔਰ ਕਿਸੇ ਬੰਦੇ ਨੂੰ ਅਧਿਕਾਰ ਵੀ ਨਹੀਂ ਦਿੱਤਾ ਗਿਆ, ਕਿਉਂਕਿ ਕੁਛ ਲੀਗਲੀ ਇਹ ਵੀ ਹੁੰਦਾ ਕਿ ਉਹ ਅਧਿਕਾਰ ਦੇ ਸਕਦਾ ਹੈ ਕਿਸੇ ਸਾਥੀ ਨੂੰ, ਕਿਸੇ ਸਾਥੀ ਨੂੰ ਪਾਵਰ ਡੈਲੀਗੇਟ ਕਰ ਸਕਦਾ ਹੈ ਕਿ ਆਹ ਜਿਹੜੇ ਪੈਸੇ ਆਉਣੇ ਡਿਵੈਲਪਮੈਂਟ ਦੇ ਦੇਵਾਂ। ਉਹ ਵੀ ਸਰਕਾਰ ਨੇ ਨਹੀਂ ਦਿੱਤਾ, ਐਡਾ ਵੱਡਾ ਵਿਤਕਰਾ ਕੀਤਾ ਗਿਆ। ਤਾਂ ਉਹ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਉਹਨੂੰ ਤਾਂ ਬਿਨਾਂ ਕਿਸੇ ਕਾਰਨ ਐਨਐਸਏ ਦੇ ਅਧੀਨ ਨਜ਼ਰਬੰਦ ਕੀਤਾ, ਉਹਦਾ ਕੋਈ ਕਾਰਨ ਵੀ ਨਹੀਂ ਬਣਦਾ ਗਾ। ਜਿਸ ਤਰ੍ਹਾਂ ਐਡੀ ਵੱਡੀ ਕੋਈ ਸਜ਼ਾ ਨਹੀਂ ਮਿਲ ਸਕਦੀ ਸੀ ਜਿਹੜੀ ਉਹਨਾਂ ਨੇ ਦਿੱਤੀ ਗਈ ਹੈ। ਉਹ ਸਿਰਫ ਇੱਕ ਕਿ ਉਹਦੀ ਜਿਹੜੀ ਰੌਸ਼ਨੀ ਹੈ, ਉਹਦੀ ਕੰਮ ਦੀ, ਉਹਦੀ ਸੋਚ ਦੀ ਰੌਸ਼ਨੀ ਜਿਹੜੀ ਹੈ, ਉਹ ਸਾਰੇ ਪੰਜਾਬ ਦੇ ਵਿੱਚ ਫੈਲੀ ਹੋਈ ਹੈ ਔਰ ਲੋਕ ਸੋਚਦੇ ਆ ਕਿ ਅੰਮ੍ਰਿਤਪਾਲ ਜੇ ਬਾਹਰ ਨਿਕਲ ਆਵੇ ਤੇ ਅਸੀਂ ਸਾਰੇ ਉਹਦਾ ਸਹਿਯੋਗ ਦੇਵਾਂਗੇ। ਤੇ ਇਸ ਇਲੈਕਸ਼ਨ 'ਚ ਜਿਹੜੇ ਰਿਜ਼ਲਟ ਨਿਕਲਣੇ ਆ, ਉਹ ਵੀ ਅੰਮ੍ਰਿਤਪਾਲ ਦੀ ਸੋਚ ਦੇ ਨਾਲ ਜੁੜੇ ਹੋਏ ਲੋਕ ਜਿਹੜੇ ਆ, ਉਹ ਅੰਮ੍ਰਿਤਪਾਲ ਨੂੰ ਪਿਆਰ ਕਰਦੇ ਆ ਤੇ ਉਹ ਇਸੇ ਕਰਕੇ ਲੋਕ ਆਂਹਦੇ ਆ ਕਿ ਅਸੀਂ ਭਾਈ ਮਨਦੀਪ ਸਿੰਘ ਨੂੰ ਵੋਟ ਪਾ ਕੇ ਅਸੀਂ ਇਹਨੂੰ ਕਾਮਯਾਬ ਹਰ ਹਾਲਤ ਕਰਾਂਗੇ।
ਜਿੱਥੇ ਤਰਨਤਾਰਨ ਦੀ ਗੱਲ ਕਰੀਏ, ਜੇ ਇੱਥੇ ਟਕਸਾਲੀ ਵੋਟ ਹੈ ਤਾਂ ਉੱਥੇ ਕਿਤੇ ਨਾ ਕਿਤੇ ਹਿੰਦੂ ਵੋਟ ਵੀ ਹੈ। ਕੀ ਲੱਗਦਾ ਉਹ ਹਿੰਦੂ ਵੋਟ ਭਾਈ ਮਨਦੀਪ ਸਿੰਘ ਦੇ ਹੱਕ ਦੇ ਵਿੱਚ ਭੁਗਤੂਗੀ?
ਬਿਲਕੁਲ, ਸਨੀ ਨੇ ਜੋ ਕੁਝ ਕੰਮ ਕੀਤਾ, ਕਿਹੜਾ ਵੱਡਾ ਕਾਰਨਾਮਾ ਕੀਤਾ ਕਿ ਉਹ ਸੂਬਾ ਸਰਹੰਦ ਨੂੰ ਉਹਨੂੰ ਮਾਰ ਕੇ ਜਾਂ ਉਹਨੂੰ ਦਫ਼ਤਰ ਨੂੰ ਸਜ਼ਾ ਦੇ ਕੇ ਉਹਨੇ ਇਹ ਸਾਬਤ ਕਰਦਾ ਕਿ ਕਿੰਨੇ ਹਿੰਦੂਆਂ ਦੇ ਬੱਚਿਆਂ ਨੂੰ ਸੂਬਾ ਸਰਹੰਦ ਨੇ ਤਸ਼ੱਦਦ ਕੀਤਾ ਸੀ ਤੇ ਮਾਰਿਆ ਸੀ। ਇਸ ਕਰਕੇ ਸਾਰੇ ਹਿੰਦੂ ਹੀ, ਤੁਸੀਂ ਇੰਟਰਵਿਊ ਕਰਕੇ ਵੇਖ ਲਓ ਆਪ ਜੇ ਕਰ ਸਕਦੇ ਆ, ਤਾਂ ਹਿੰਦੂ ਸਾਰੇ ਹੀ ਇਸ ਗੱਲ ਨਾਲ ਸਹਿਮਤ ਆ ਕਿ ਅਸੀਂ ਭਾਈ ਮਨਦੀਪ ਸਿੰਘ ਦੀ ਮਦਦ ਕਰਾਂਗੇ।
ਕਈ ਕਈ ਜਿਹੜੇ ਸ਼ਿਵ ਸੈਨਾ ਦੇ ਕੁਝ ਕੁ ਵਰਕਰ ਨੇ, ਕੁਝ ਕੁ ਅਹੁਦੇਦਾਰ ਨੇ, ਉਹ ਇਹ ਗੱਲ ਕਹਿੰਦੇ ਨੇ ਵੀ ਅਸੀਂ ਕਾਤਲ ਦੇ ਭਰਾ ਨੂੰ ਵੋਟ ਕਿਉਂ ਪਾਈਏ? ਇਹ ਲੋਕਾਂ ਦੇ ਸਵਾਲ ਆ, ਮੈਂ ਪੁੱਛਣਾ ਚਾਹੂੰ।
ਹਾਂ, ਉਹ ਕਾਤਲ ਨਹੀਂ ਗਾ। ਕਾਤਲ ਇਸ ਕਰਕੇ ਆ ਕਿ ਜਿਹੜਾ ਕਿਸੇ ਧਰਮ ਦੇ ਅਗੇਂਸਟ ਇੰਨਾ ਬੋਲਦਾ ਹੈ, ਉਹ ਇੰਨਾ ਕਿਉਂ ਬੋਲਿਆ ਗਿਆ? ਕਿਉਂ ਦੂਜੇ ਵੀ ਲੀਡਰ ਹੈਗੇ ਆ, ਦੂਜੇ ਵੀ ਬਹੁਤ ਕੁਛ ਹੈਗੇ ਆ। ਕੱਲਾ ਸੂਰੀ ਥੋੜ੍ਹਾ ਧਰਮ ਨੂੰ ਬਚਾ ਰਿਹਾ ਸੀਗਾ। ਸਾਰੇ ਲੋਕ ਹੀ ਹਰੇਕ ਧਰਮ ਦੀ ਆਪਦੀ ਇੱਜ਼ਤ ਕਰਦੇ ਆ, ਪਰ ਉਹਦੇ ਨਾਲ ਨਾਲ ਦੂਸਰੇ ਧਰਮ ਦੀ ਇੱਜ਼ਤ ਕਰਨਾ ਸਾਡਾ ਫਰਜ਼ ਹੈ। ਦੂਸਰੇ ਧਰਮ ਦੀ ਇੱਜ਼ਤ ਕਰਨਾ ਵੀ ਸਾਡਾ ਫਰਜ਼ ਹੈ। ਇਹ ਨਹੀਂ ਕਿ ਅਸੀਂ ਦੂਸਰੇ ਨੂੰ ਕੰਡੈਮਡ ਇੰਨਾ ਕਰ ਦਈਏ, ਇੰਨਾ ਉਹਨੂੰ ਚੰਗਾ ਮਾੜਾ ਕਹਿ ਦਈਏ ਤੇ ਜਿਹੜੇ ਨੌਜਵਾਨ ਹੈ ਉਹਨਾਂ ਦੇ ਦਿਲਾਂ 'ਤੇ ਅਸਰ ਪੈਂਦਾ। ਉਹ ਉਸ ਅਸਰ ਦੇ ਰਿਜ਼ਲਟ ਨੇ ਹੀ ਜਿਹੜੇ ਸਨੀ ਸਾਹਿਬ ਨੇ ਉਹ ਜਿਹੜੀ ਜੋ ਕੁਛ ਉਹਦੇ ਨਾਲ ਉਹ ਵਾਰਤਾ ਕੀਤੀ ਹੈ, ਜੋ ਕੀਤਾ, ਉਹਦਾ ਹੱਤਿਆ ਕੀਤੀ ਹੈ, ਉਹਦਾ ਕਾਰਨ ਹੀ ਇਹ ਹੈ ਕਿ ਉਹ ਦੂਸਰਾ ਇੰਨੇ ਗਲਤ ਲਫ਼ਜ਼ ਬੋਲ ਰਿਹਾ ਸੀਗਾ ਜਿਹੜੇ ਕਿ ਟੋਲਰੇਟ ਨਹੀਂ ਹੁੰਦੇ ਸੀ ਔਰ ਯੂਥ ਤੋਂ ਟੋਲਰੇਟ ਇਹ ਨਹੀਂ ਹੁੰਦੇ ਹੁੰਦੇ।
ਕੀ ਲੱਗਦਾ ਹੈ ਭਾਈ ਮਨਦੀਪ ਸਿੰਘ ਦੀ ਸਥਿਤੀ ਅੱਜ ਦੀ ਘੜੀ ਕਿਹੜੇ ਨੰਬਰ ਤੇ ਹੈ ਜਾਂ ਕਿੱਥੇ ਕੁ ਰਹੂਗੀ?
ਜੋ ਅਸੀਂ ਸਮਝਦੇ ਹਾਂ, ਜੋ ਲੋਕਾਂ ਦੇ ਵਿਚਾਰ ਆ ਜਾਂ ਲੋਕਾਂ ਦੇ ਦਿਲ ਦੇ ਵਿੱਚ ਭਾਵਨਾਵਾਂ, ਉਹ ਇਹ ਹੈ ਕਿ ਸਨੀ ਇੱਕ ਨੰਬਰ, ਮਨਦੀਪ ਸਿੰਘ ਇੱਕ ਨੰਬਰ ਤੇ ਆਵੇਗਾ, ਇੱਕ ਨੰਬਰ ਤੇ ਮਨਦੀਪ ਆਵੇਗਾ। ਇਹ ਜ਼ਰੂਰ ਹਰੇਕ ਲੋਕ ਸਾਨੂੰ ਕਹਿੰਦੇ ਆ, ਸਾਡੀਆਂ ਜਿੰਨੀਆਂ ਵੀ ਟੀਮਾਂ ਗਈਆਂ ਫੀਲਡ ਦੇ ਵਿੱਚ, ਉਹਨਾਂ ਨੂੰ ਇਹ ਗੱਲ ਹੱਥ ਜੋੜ ਕੇ ਉਹਨਾਂ ਨੇ ਕਿਹਾ ਵੀ ਅਸੀਂ ਮਨਦੀਪ ਦੀ ਮਦਦ ਕਰਾਂਗੇ, ਭਾਈ ਅੰਮ੍ਰਿਤਪਾਲ ਦੇ ਨਾਲ ਹੈ ਅਸੀਂ, ਅਸੀਂ ਬਾਲਟੀ ਨੂੰ ਹੀ ਵੋਟ ਪਾਵਾਂਗੇ।
ਇਹ ਇੱਕ ਪਾਸੇ ਜਿਹੜੀ ਸੱਤਾਧਾਰੀ ਪਾਰਟੀ ਹੈ, ਇਹ ਨਹੀਂ ਲੱਗਦਾ ਉਹ ਭਾਰੀ ਪਊਗੀ? ਕਿਉਂਕਿ ਉਹ ਲਗਾਤਾਰ ਦਾਅਵਾ ਕਰਦੀ ਹੈ ਰੰਗਲੇ ਪੰਜਾਬ ਦਾ, ਸਿੱਖਿਆ ਕ੍ਰਾਂਤੀ ਦਾ, ਨੌਕਰੀਆਂ ਦਾ, ਇਨਕਲਾਬ ਦਾ। ਕੀ ਲੱਗਦਾ ਉਹ ਭਾਰੀ ਨਾ ਪਊਗੀ ਇਸ ਜਿਮਨੀ ਚੋਣ ਦੇ ਵਿੱਚ?
ਦੇਖੋ, ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਹੁੰਦੀ ਹੈ। ਕੋਈ ਪ੍ਰਮਾਣ ਨਹੀਂ ਸਾਨੂੰ ਦਿੱਤਾ, ਕੋਈ ਪ੍ਰਤੱਖ ਚੀਜ਼ ਨਹੀਂ ਹੋਏਗੀ ਸਾਡੀ। ਆਮ ਆਦਮੀ ਪਾਰਟੀ ਨੇ ਕੀਤਾ ਕੀ ਆ ਸਰ? ਜੁਮਲੇ ਵਿਖਾ ਕੇ ਲੋਕਾਂ ਨੂੰ, ਜਦੋਂ ਤੁਹਾਡੇ ਕੋਲੇ ਹੀ ਕੁਝ ਨਹੀਂ, ਤੁਸੀਂ ਕਿਉਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ? ਆਹ ਕਰ ਦਿਆਂਗੇ, ਆਹ ਕਰ ਦਿਆਂਗੇ, 16 ਮੈਡੀਕਲ ਕਾਲਜ ਖੋਲ੍ਹ ਦਿਆਂਗੇ, ਇੱਕ ਵੀ ਮੈਡੀਕਲ ਕਾਲਜ ਨਹੀਂ ਖੋਲ੍ਹਿਆ ਗਿਆ ਇਹਨਾਂ ਕੋਲ, ਸਮਝ ਕਿ ਨਹੀਂ? ਕੋਈ ਸਕੂਲ ਨਹੀਂ, ਕੋਈ ਇੱਕ ਬੱਠਲ ਬਜਰੀ ਦਾ ਨਹੀਂ ਕਿਸੇ ਸੜਕ ਤੇ ਪਾਇਆ ਗਿਆ।
ਪੰਜਾਬ ਸਰਕਾਰ ਤੋਂ ਕੀਤਾ ਕੀ ਹੈ? ਦੱਸੋ ਤਾਂ ਸਹੀ ਨਾ।
ਉਹ ਤਾਂ ਕਹਿੰਦੇ ਸੀ ਵਿਕਾਸ ਲਿਆਂਦਾ।
ਸਵਾਏ ਐਡਵਰਟਾਈਜ਼ਮੈਂਟ ਤੋਂ, ਸਵਾਏ ਲਾਰਾ ਲਾਰਾ ਕਰਨ ਤੋਂ ਸਿਵਾ, ਬੋਰਡ ਲਾਉਣ ਤੋਂ, ਖਰਚਾ ਕਰਨ ਤੋਂ, ਨਜਾਇਜ਼ ਖਰਚਾ ਕਰਨ ਤੋਂ ਸਿਵਾ ਲੋਕਾਂ ਦੀਆਂ ਭਾਵਨਾ ਲੋਕ ਪੁੱਛਦੇ, ਲੋਕ ਤਾਂ ਇਹਨਾਂ ਨੂੰ ਭਜਾ ਰਹੇ ਆ। ਤੁਸੀਂ ਦੇਖ ਲਓ, ਲੋਕ ਐਮਐਲਏ ਭੱਜ ਰਹੇ ਆ ਪਿੰਡਾਂ ਦੇ ਵਿੱਚੋਂ। ਆਹ ਪੋਜੀਸ਼ਨ ਹੋਈ ਪਈ ਹੈ। ਕਿਉਂ ਭੱਜ ਰਹੇ ਆ? ਜੇ ਲੋਕਾਂ ਦੇ, ਲੋਕੀ ਤਾਂ ਗਲ ਨਾ ਲਾਉਣ ਐਮਐਲਏ ਨੂੰ, ਲੋਕੀ ਕਹਿੰਦੇ ਭੱਜ ਜਾ ਇੱਥੋਂ, ਸਾਡੇ ਪਿੰਡ 'ਚ ਨਾ ਵੜੀਂ। ਕਈ ਥਾਂ ਤੇ ਮੈਂ ਲਿਖਿਆ, ਪਿੰਡ 'ਚ ਲਿਖਿਆ ਕਿ ਐਮਐਲਏ ਪਿੰਡ 'ਚ ਨਾ ਵੜੇ। ਆਹ ਹਾਲਾਤ ਹੈ ਇਹਨਾਂ ਦੀ। ਜੇ ਕੋਈ ਕੰਮ ਕੀਤਾ ਹੁੰਦਾ ਤਾਂ ਲੋਕ ਉਹਨਾਂ ਨਾਲ ਤੁਰਦੇ ਨਾ। ਮੌਜੂਦਾ ਸਰਕਾਰ ਆ, ਲੋਕੀ ਸਰਕਾਰ ਤੋਂ ਕੰਮ ਲੈਣਾ ਹੁੰਦਾ ਲੋਕਾਂ ਨੇ, ਫਿਰ ਵੀ ਲੋਕ ਉਲਟ ਵੋਟ ਪਾ ਰਹੇ ਆ, ਇਹਨੂੰ ਮਨਦੀਪ ਸਿੰਘ ਨੂੰ ਵੋਟ ਪਾ ਰਹੇ ਆ। ਕਿਉਂ ਪਾ ਰਹੇ ਆ? ਇਸੇ ਕਰਕੇ ਕਿ ਉਹਨਾਂ 'ਚ ਗੁੱਸਾ ਹੀ ਬਹੁਤ ਜ਼ਿਆਦਾ ਹੈ। ਜਿਹੜਾ ਝੂਠ ਮਾਰੀ ਜਾਣਾ, ਸਾਰੀ ਦਿਹਾੜੀ ਝੂਠ ਮਾਰੀ ਜਾਣਾ, ਉਹਦਾ ਕੋਈ ਫਾਇਦਾ ਨਹੀਂ ਹੁੰਦਾ।
ਇਹ ਜਿਵੇਂ ਤੁਸੀਂ ਕਿਹਾ ਵੀ ਭਾਈ ਮਨਦੀਪ ਸਿੰਘ ਤੁਹਾਨੂੰ 1 ਨੰਬਰ ਤੇ ਲੱਗਦੇ ਆ, 2 ਨੰਬਰ ਤੇ ਤੁਹਾਡੀ ਪਾਰਟੀ ਨੂੰ ਜਾਂ ਤੁਹਾਡੇ ਜਿਹੜੇ ਉਮੀਦਵਾਰ ਹੈ, ਤੁਹਾਨੂੰ ਕੀ ਲੱਗਦਾ ਵੀ 2 ਨੰਬਰ ਤੇ ਕੌਣ ਰਹੂਗਾ?
ਦੇਖੋ, ਜੋ ਸਮਝਦੇ ਆ, ਜਿਸ ਤਰ੍ਹਾਂ ਸਰਕਾਰ ਦਾ ਦਬਦਬਾ ਹੁੰਦਾ ਹੈ, ਅਕਸਰ ਜਦ ਦਬਦਬਾ ਹੁੰਦਾ ਜਿਮਨੀ ਚੋਣ ਦੇ ਵਿੱਚ, ਉਹਦੇ 'ਚ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਆਊਗੀ, ਤੀਜੇ ਨੰਬਰ ਤੇ ਹੋ ਸਕਦਾ ਕਾਂਗਰਸ ਆ ਜੇ, ਅਕਾਲੀ ਦਲ ਚੌਥੇ ਨੰਬਰ ਤੇ ਜਾਊਗਾ, ਜੋ ਸਾਡੀ ਐਕਸਪੈਕਟੇਸ਼ਨ ਹੈ।
ਜੀ, ਪਰ ਅਕਾਲੀ ਦਲ ਤਾਂ ਲਗਾਤਾਰ ਇਹ ਕਹਿ ਰਿਹਾ, ਕਹਿੰਦੇ ਵੀ ਅਸੀਂ ਧਰਮੀ ਫੌਜੀ ਦਾ ਪਰਿਵਾਰ ਖੜਾ ਕੀਤਾ, ਇਸ ਵਾਰੀ ਧਰਮੀ ਫੌਜੀ ਦੇ ਨਾਲ ਖੜੋ ਜੀ, ਅਸੀਂ ਪੰਥਕ ਪਾਰਟੀ ਆ, ਪੰਜਾਬ ਦੇ ਭਲੇ ਵਾਸਤੇ ਕੰਮ ਕੀਤੇ ਅਸੀਂ।
ਕਿ ਉਹ ਧਰਮੀ ਫੌਜੀ ਸੀ? ਉਹ ਤਾਂ ਕਹਿੰਦੇ ਪਹਿਲਾਂ ਛੱਡ ਕੇ ਆ ਗਿਆ ਸੀ, ਸ਼ਰਾਬੀ ਕੋਈ ਬੰਦਾ ਸੀ, ਦਾਰੂ ਪੀਂਦਾ, ਉਹਨਾਂ ਨੂੰ ਸਟੇਜ ਤੇ ਕਿਉਂ ਨਹੀਂ ਲਿਆਉਂਦੇ ਧਰਮੀ ਫੌਜੀ ਨੂੰ? ਧਰਮੀ ਫੌਜੀ ਨੂੰ ਸਟੇਜ ਤੇ ਕਿਉਂ ਨਹੀਂ ਲਿਆਂਦਾ ਜਾ ਰਿਹਾ ਵੀ ਆਹ ਧਰਮੀ ਫੌਜੀ ਆ, ਇਹ ਇਸ ਧਰਮੀ ਆ? ਇਸ ਤੋਂ ਪਹਿਲਾਂ ਧਰਮੀ ਫੌਜੀ ਕਿੰਨੇ ਹੋਏ ਆ, ਕਿਸੇ ਦਾ ਕੀ ਸਵਾਰਿਆ? ਧਰਮੀ ਫੌਜੀ ਦਾ ਰਿਕਸ਼ਾ ਚਲਾਉਂਦੇ ਫਿਰਦੇ ਇੱਥੇ। ਦਰਬਾਰ ਸਾਹਿਬ ਦੇ ਸਾਹਮਣੇ ਇੱਕ ਬੰਦਾ ਮਿਲਿਆ, ਉਹਦਾ ਮੈਂ ਰਿਕਸ਼ਾ ਚਲਾਉਣਾ, ਮੈਂ ਧਰਮੀ ਫੌਜੀ।
ਉਹ ਕਹਿੰਦੇ ਤਾਂ ਹੀ ਕਰਕੇ ਅਸੀਂ ਟਿਕਟ ਦਿੱਤੀ ਹੈ ਨਾ, ਇਸ ਵਾਰੀ ਧਰਮੀ ਫੌਜੀਆਂ ਦੀ ਕਿਸਮਤ ਬਦਲ ਲਾਂਗੇ ਨਾ ਐਮਐਲਏ ਬਣਾ ਕੇ।
ਤੇ ਜਦੋਂ ਸਰਕਾਰ ਸੀ ਤੁਹਾਡੇ ਕੋਲੇ, ਉਦੋਂ ਧਰਮੀ ਫੌਜੀਆਂ ਨੂੰ ਪੁੱਛਿਆ? ਉਦੋਂ ਪੁੱਛਣਾ ਸੀਗਾ ਕਿੰਨੇ ਕੁ ਧਰਮੀ ਫੌਜੀ, ਸਾਰਿਆਂ ਨੂੰ ਕੋਈ ਨੌਕਰੀ ਦਿੰਦੇ, ਕਿਸੇ ਦੇ ਰੁਜ਼ਗਾਰ ਦੇ ਸਾਧਨ ਪੈਦਾ ਕਰਦੇ, ਕਿਸੇ ਨੂੰ, ਕਿਸੇ ਦੇ ਬੱਚੇ ਨੂੰ ਐਡਜਸਟ ਕਰਦੇ, ਕਿਸੇ ਨੂੰ ਇੱਕ ਨੂੰ ਵੀ ਕੀਤਾ ਹੋਵੇ ਤਾਂ ਹੀ ਹੈ ਨਾ। ਅੱਜ ਤੁਸੀਂ ਵੇਖ ਲਿਆ ਧਰਮੀ ਫੌਜੀ ਹੈ, ਅੱਜ ਵੇਖ ਲਿਆ ਉਹ ਮੁੰਡਾ ਜਿਹੜਾ ਕਿ ਉੱਥੇ ਜਾ ਕੇ ਬਾਹਰ ਬੈਠਾ ਦਬਾਅ ਪਾਈ ਜਾਂਦਾ ਹੈ। ਉਸ ਦਬਾਅ ਦੇ ਹਿਸਾਬ ਨਾਲ ਤੁਸੀਂ ਇਹ ਬਣਾ ਲਿਆ ਵੀ ਬੀਬੀ ਨੂੰ ਆਪਾਂ ਖੜੀ ਕਰ ਦਈਏ ਤਾਂ ਅਸੀਂ ਜਿੱਤ ਜਾਂਗੇ। ਇਹ ਕੋਈ ਆਸਰਾ ਹੈ? ਇਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਲੋਕਾਂ ਨੂੰ ਦਬਕੇ ਮਾਰ ਕੇ, ਲੋਕਾਂ ਨੂੰ ਡਰਾ ਧਮਕਾ ਕੇ ਵੋਟਾਂ ਲਈ ਜਾਂਦੀਆਂ ਲੋਕਾਂ ਦੀਆਂ। ਇਹ ਕੋਈ ਰਾਈਟ ਹੈ? ਇਹ ਕੋਈ ਰਾਈਟ ਹੈ ਕਿਸੇ ਦਾ? ਹਾਂ, ਇਹ ਕੋਈ ਗਲਤ ਗੱਲ ਹੈ, ਇਹ ਹੋਣੀ ਨਹੀਂ ਚਾਹੀਦੀ ਵੈਸੇ।
ਲੱਗਦਾ ਤਰਨਤਾਰਨ ਦੇ ਵਿੱਚ ਰਾਜਾ ਵੜਿੰਗ ਦੀਆਂ ਗੇੜੀਆਂ, ਪ੍ਰਤਾਪ ਬਾਜਵਾ ਦੀਆਂ ਗੇੜੀਆਂ, ਸੁਖਵਿੰਦਰ ਡੈਨੀ ਹੋਰੀਆਂ ਦੀਆਂ ਗੇੜੀਆਂ ਭਾਈ ਮਨਦੀਪ ਸਿੰਘ ਨੂੰ ਕਿਤੇ ਨਾ ਕਿਤੇ ਪਛਾੜ ਸਕਦੀ?
ਬਿਲਕੁਲ ਨਹੀਂ ਹੁੰਦਾ। ਉਹ ਤਾਂ ਆਪਦੇ ਪੈਰੀਂ ਮਤਲਬ ਆਪ ਹੀ ਕੁਹਾੜਾ ਮਾਰ ਲਿਆ ਰਾਜੇ ਨੇ ਤਾਂ ਕਹਿ ਕੇ ਵੀ ਇਹ ਤੇ ਤੁਸੀਂ ਹਿੰਦੁਸਤਾਨ ਦੇ ਨਾਲ ਹੈ ਕਿ ਖਾਲਿਸਤਾਨ ਦੇ ਨਾਲ ਹੈ। ਨਾ ਕੋਈ ਖਾਲਿਸਤਾਨ ਦੀ ਗੱਲ ਹੋਈ ਹੈ, ਨਾ ਕੋਈ ਖਾਲਿਸਤਾਨ ਦਾ ਨਾਅਰਾ ਲੱਗਾ। ਸਮਝੇ ਕਿ ਨਹੀਂ? ਅਸੀਂ ਤਾਂ ਲੜਾਈ ਲੜ ਰਹੇ ਹਾਂ ਰਾਜਾਂ ਦੇ ਵੱਧ ਅਧਿਕਾਰਾਂ ਦੀ, ਜਿਹੜੇ ਕਿ ਸੈਂਟਰ ਗਵਰਨਮੈਂਟ ਖੋਹ ਲਈ ਹੈ ਸਾਡੇ ਕੋਲ ਸਾਰਾ ਕੁਝ, ਸਾਰੇ ਅਧਿਕਾਰ ਲੈ ਰਹੀ ਹੈ ਸਾਡੇ ਕੋਲ। ਅਸੀਂ ਤਾਂ ਉਹਦੇ ਵਿਰੁੱਧ ਲੜ ਕੇ ਇੰਡੀਪੈਂਡੈਂਟ ਸਟੇਟ ਦੀ ਡਿਵੈਲਪਮੈਂਟ ਤਾਂ ਹੋ ਸਕਦੀ ਹੈ ਜੇ ਉਹਦੇ ਅਧਿਕਾਰ ਹੋਣ, ਉਹਦੇ ਪ੍ਰੋਡਕਟ ਨੂੰ ਕਿਤੇ ਉਹ ਆਪਦੀ ਮਰਜ਼ੀ ਨਾਲ ਵੇਚ ਸਕੇ ਕਿਤੇ, ਹੈਂ। ਉਹ ਸਾਰਾ ਕੁਝ ਰਾਈਟ ਤਾਂ ਸੈਂਟਰ ਗਵਰਨਮੈਂਟ ਕੋਲੇ ਹੈ। ਐਗਰੀਕਲਚਰ ਪ੍ਰਾਈਸ ਕਮਿਸ਼ਨ ਹੈ, ਕੀਮਤ ਨਿਰਧਾਰਤ ਕਣਕ ਝੋਨੇ ਦੀ ਉਹ ਕਰਦਾ, ਪ੍ਰੋਡਕਸ਼ਨ ਅਸੀਂ ਕਰਦੇ ਹਾਂ। ਕੋਈ ਇਹ ਲਿਖਿਆ ਹੋਇਆ ਕਿਤੇ?
ਮਤਲਬ ਇਸ ਤਰ੍ਹਾਂ ਦਾ ਸਿਸਟਮ ਜਿਹੜਾ ਹੈ।
ਲੋਕਾਂ ਦਾ ਸਵਾਲ ਇੱਕ ਇਹ ਵੀ ਹੈ, ਕਹਿੰਦੇ ਵੀ ਤੁਸੀਂ ਵੀ ਵਾਰਿਸ ਪੰਜਾਬ ਦੀ ਜਿਹੜੀ ਜਥੇਬੰਦੀ ਆ, ਪਾਰਟੀ ਆ, ਉਹਨਾਂ ਨਾਲ ਉਮੀਦ ਮੁੱਖ ਕੰਮ ਕਰ ਰਹੇ ਹੋ, ਮੁੱਖ ਬੁਲਾਰੇ ਵੀ ਉਹਨਾਂ ਦੇ। ਲੋਕ ਇਹ ਜਾਣਨਾ ਚਾਹੁੰਦੇ ਆ ਵੀ ਜਿਹੜੀ ਇਹ ਪਾਰਟੀ ਹੈ, ਇਹ ਖਾਲਿਸਤਾਨ ਦੀ ਸਮਰਥਕ ਹੈਗੀ ਹੈ ਜਾਂ ਨਹੀਂ?
ਨਹੀਂ, ਬਿਲਕੁਲ ਨਹੀਂ। ਅਸੀਂ ਖਾਲਿਸਤਾਨ ਦੀ ਗੱਲ ਨਹੀਂ ਕਰਦੇਗੇ, ਅਸੀਂ ਗੱਲ ਕਰਦੇ ਹਾਂ ਖਾਲਸ ਰਾਜ ਦੀ। ਖਾਲਸ ਰਾਜ ਹੁੰਦਾ ਇੱਕ ਨਖਾਲਸ ਲਫ਼ਜ਼ ਹੁੰਦਾ, ਇੱਕ ਖਾਲਸ ਹੁੰਦਾ। ਪਿਓਰ ਰਾਜ ਜਿਹਦੇ ਵਿੱਚ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਜਿਹਦੇ ਵਿੱਚ ਹਿੰਦੂ ਮੰਤਰੀ ਸੀ, ਜਿਹਦੇ ਵਿੱਚ ਮੁਸਲਮਾਨ ਫੌਜੀ ਅਫਸਰ ਸੀਗੇ, ਸਮਝੇ ਕਿ ਨਹੀਂ? ਤੇ ਉੱਥੇ ਸਿੱਖ ਵੀ ਸੀਗੇ। ਸਿੱਖ ਕਿੰਨੇ ਪਰਸੈਂਟ ਸੀਗੇ? 3% ਸਿੱਖ ਸੀ, ਬਾਕੀ ਸਾਰੇ ਲੋਕ ਹਿੰਦੂ ਮੁਸਲਮਾਨ ਸੀ, ਤੇ ਉਹ ਵੀ ਰਾਜ ਚੱਲਿਆ ਨਾ। ਅਸੀਂ ਤਾਂ ਉਹੋ ਜਿਹਾ ਰਾਜ ਆਨੇ ਆ, ਅਸੀਂ ਨਾ ਜੋ ਪੰਜਾਬੀ ਲੋਕ ਇੱਥੇ ਵਸ ਰਹੇ ਹੈ, ਉਹਨਾਂ ਦੀ ਡਿਵੈਲਪਮੈਂਟ ਵਾਸਤੇ, ਉਹਨਾਂ ਦੀ ਤਰੱਕੀ ਵਾਸਤੇ ਜਿਹੜੇ ਸੋਰਸ ਹੈ ਉਹ ਪੈਦਾ ਕੀਤੇ ਜਾਣ ਔਰ ਜਸਟਿਸ ਕੀਤਾ ਜਾਵੇ, ਨਿਆਂ ਕੀਤਾ ਜਾਵੇ। ਜੇ ਜਸਟਿਸ ਮਿਲਦਾ ਫਿਰ ਹੀ ਡਿਵੈਲਪਮੈਂਟ ਹੁੰਦੀ ਹੈ।
ਪਰ ਲਗਾਤਾਰ ਪ੍ਰਚਾਰ ਤਾਂ ਇਹ ਹੋ ਰਿਹਾ ਵੀ ਭਾਈ ਇਹ ਜਿਹੜੀ ਜਥੇਬੰਦੀ ਹੈ, ਜਿਹੜੀ ਪਾਰਟੀ ਹੈ, ਇਹ ਵੱਖਵਾਦੀ ਹੈ, ਇਹ ਪੱਖਪਾਤੀ ਹੈ।
ਉਹ ਕਹਿਣ ਨੂੰ ਤਾਂ ਬਹੁਤ ਕੁਝ ਕਹਿਣਗੇ। ਜਦੋਂ ਤੁਸੀਂ ਕਿਸੇ ਨੂੰ ਸਹੀ ਤਰੀਕੇ ਨਾਲ ਡਾਇਰੈਕਸ਼ਨ ਦਿੰਦੇ ਆ ਵੀ ਅਸੀਂ ਆਹ ਕੁਝ ਕਰਾਂਗੇ, ਜਦੋਂ ਉਸ ਕਰਨ ਦੀ ਵਰਤ ਕਰਦੇ ਆ ਤੇ ਉਹ ਜਿਹੜੀ ਪਾਰਟੀ ਹੈ ਜਾਂ ਉਹ ਇਨਸਾਨ ਹੈ, ਉਹ ਇੱਕ ਡਿਵੈਲਪ ਕਰਦਾ ਹੈ ਲੋਕਾਂ ਦੇ ਵਿੱਚ, ਲੋਕਾਂ 'ਚ ਉਹਦਾ ਪਿਆਰ ਸਤਿਕਾਰ ਵੱਧਦਾ ਹੈ, ਤਾਂ ਦੂਜਿਆਂ ਨੂੰ ਤਾਂ ਦੰਦਲਾਂ ਪੈਂਦੀਆਂ। ਉਹ ਤਾਂ ਇਹ ਖਾਲਿਸਤਾਨੀ ਹੈ ਜੀ, ਇਹ ਤਾਂ ਅੱਗ ਲਾ ਦੂਗਾ ਜੀ, ਇਹ ਤਾਂ ਐਂ ਕਰ ਦੂਗਾ। ਉਹ ਤਾਂ ਕਹਿਣਗੇ ਹੀ, ਉਹ ਤਾਂ ਹੁਣ ਵੀ ਕਹਿੰਦੇ ਆ, ਇਲੈਕਸ਼ਨ 'ਚ ਵੀ ਕਹਿੰਦੇ ਆ, ਬਾਅਦ 'ਚ ਵੀ ਕਹਿਣਗੇ। ਪਰ ਲੋਕਾਂ ਦਾ ਪਿਆਰ ਜਿਹੜਾ ਹੈ, ਲੋਕਾਂ ਦਾ ਪਿਆਰ, ਤੁਸੀਂ ਜਿੰਨੀਆਂ ਵੀ ਸਾਡੀਆਂ ਰੈਲੀਆਂ ਹੋਈਆਂ, ਭਾਵੇਂ ਉਹ ਤਲਵੰਡੀ ਸਾਬੋ ਹੋਈ ਹੈ, ਭਾਵੇਂ ਬਾਬਾ ਬਕਾਲਾ ਹੋਈ ਹੈ, ਤੁਸੀਂ ਦੇਖੋ ਇਹਨਾਂ ਦੇ ਤਾਂ 2-2 ਹਜ਼ਾਰ ਬੰਦੇ ਸੀ, ਸਾਡੇ 45-45 ਹਜ਼ਾਰ ਬੰਦਾ ਕਿਉਂ ਆਇਆ? ਕਿੱਥੋਂ ਸਾਰਾ ਪੰਜਾਬ ਚੱਲ ਕੇ ਆਇਆ। ਅੱਜ ਵੀ ਜਿਹੜੇ ਇੱਛਾ ਰੱਖੀ ਰੱਖਦੇ ਆ ਬੰਦੇ ਸਾਡੇ ਵੀ ਤਰਨਤਾਰਨ ਤੋਂ ਜਿੱਤਾਂਗੇ ਤਾਂ ਅਸੀਂ ਜਿੱਤਾਂਗੇ, ਉਹ ਲੋਕਾਂ, ਸਾਰੇ ਪੰਜਾਬ ਦੇ ਲੋਕਾਂ ਦੀਆਂ ਇੱਛਾਵਾਂ ਹੈ।
ਜੀ। ਤਾਂ ਕਿ ਜੇ ਇਸ ਜਿਮਨੀ ਚੋਣ ਦੇ ਵਿੱਚ ਤੁਹਾਡੀ ਜਿੱਤ ਹੁੰਦੀ ਹੈ ਤਾਂ 2027 ਦੀ ਨੀਂਹ ਰੱਖੀ ਜਾਣੀ ਹੈ, ਇਹ ਗੱਲ ਤੈਅ ਆ। ਪਰ ਜੇ ਇਥੋਂ ਝਾੜੂ ਹਰਦਾ, ਉਹਦੀ ਸਥਿਤੀ ਕੀ ਹੋਊ?
ਝਾੜੂ ਦੀ ਸਥਿਤੀ ਤਾਂ ਇੱਥੋਂ ਜਿੱਤ ਵੀ ਜਾਵੇ ਤਾਂ ਵੀ ਲੋਕਾਂ ਦੇ ਵਿੱਚ ਕੋਈ ਉਹ ਇੰਨਾ ਹੈ ਨਹੀਂਗਾ, ਕਿਉਂਕਿ ਲੋਕ ਇਹ ਸੋਚਦੇ ਆ ਵੀ ਇਹ ਸਰਕਾਰ ਆ ਧੱਕੇ ਨਾਲ ਜਿੱਤ ਲਈ, ਪੈਸੇ ਨਾਲ ਜਿੱਤ ਲਿਆ। ਜੇ ਜਿੱਤ ਵੀ ਜਾਵੇ, ਜੇ ਹਾਰ ਗਿਆ ਤਾਂ ਲੋਕਾਂ ਦੇ ਮਨ ਠਰ ਜਾਣਗੇ ਵੀ ਠੀਕ ਹੈ, ਉਹ ਤਰਨਤਾਰਨ ਦੇ ਲੋਕਾਂ ਨੇ ਹਰਾਤਾ, ਅਸੀਂ ਪੰਜਾਬ ਦੇ ਸਾਰੇ ਲੋਕ ਹਰਾਵਾਂਗੇ ਨਾ। ਹਾਂ, ਇਹ ਹਾਰਨਗੇ, ਬਹੁਤ ਬੁਰੀ ਤਰ੍ਹਾਂ ਹਾਰਨਗੇ।
ਮਾਲਵੇ ਦੇ ਵਿੱਚੋਂ ਅਕਾਲੀ ਦਲ ਦੀ ਵੱਡੀ ਲੀਡਰਸ਼ਿਪ ਹਾਰੀ ਹੈ 2022 ਦੇ ਵਿੱਚ। ਜੇ ਇਸ ਵਾਰ ਜਿਮਨੀ ਚੋਣਾਂ 'ਚ ਅਕਾਲੀ ਦਲ ਹਾਰ ਜਾਂਦਾ ਤਾਂ ਉਹਨਾਂ ਦਾ ਹਾਲ ਕੀ ਹੋਊਗਾ ਤੁਹਾਡੇ ਮੁਤਾਬਕ ਜਾਣੀ?
ਦੇਖੋ, ਲੋਕਾਂ ਦੇ ਦਿਲਾਂ 'ਚ ਅਕਾਲੀ ਦਲ ਦੇ ਜਿਹੜੇ ਅਕਾਲੀ ਦਲ ਨਾਲ ਤਾਂ ਪਿਆਰ ਹੈਗਾ, ਇਹ ਅਕਾਲੀ ਦਲ ਵਾਰਸ ਪੰਜਾਬ ਨਾਲ ਵੀ ਪਿਆਰ ਹੈਗਾ, ਲੇਕਿਨ ਅਕਾਲੀ ਦਲ ਦੇ ਜਿਹੜੇ ਲੀਡਰਸ਼ਿਪ ਸੀ ਨਾ ਅਕਾਲੀ ਦਲ ਦੀ, ਉਹ ਗੁੰਮਰਾਹ ਕਰਦੀ ਰਹੀ ਹੈ। ਜੇ ਬੇਅਦਬੀ ਹੋਈ ਹੈ ਤਾਂ 2015 ਦੀ ਸਰਕਾਰ ਸੀਗੀ, ਤੁਸੀਂ ਸਰਕਾਰ ਤੋਂ ਰਿਜ਼ਾਈਨ ਦੇ ਦਿਓ, ਤੁਸੀਂ ਛੱਡ ਦਿਓ ਸਾਰੇ ਉਹਦੇ ਵੀ ਸਾਡੀ ਬੇਅਦਬੀ ਹੈ, ਸਾਥੋਂ ਨਹੀਂ ਕੰਮ ਹੋ ਰਿਹਾ, ਵੀ ਲੋਕ ਕਰਨ ਆ ਕੇ ਦੁਬਾਰਾ ਚੁਣ ਕੇ ਸਰਕਾਰ ਨੂੰ ਕਰਨ। ਉਹ ਤਾਂ ਕੁਰਸੀਆਂ ਨੂੰ ਚੁੰਬੜੇ ਰਹੇ, ਉਹ ਤਾਂ ਇਹ ਸਮਝਦੇ ਰਹੇ ਵੀ ਇਹ ਬੇਅਦਬੀ ਕੋਈ ਚੀਜ਼ ਹੀ ਨਹੀਂ ਗੀ। ਪਰ ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਕਿੰਨਾ ਨਫ਼ਰਤ ਹੋ ਗਈ ਇਹਨਾਂ ਲੋਕਾਂ ਨਾਲ, ਜੋ ਮਰਜ਼ੀ ਕਰੀ ਜਾਣ, ਇਹ ਹੋ ਹੀ ਨਹੀਂ ਸਕਦਾ।
ਲਗਾਤਾਰ ਲੋਕਾਂ ਦਾ ਸਵਾਲ ਇਹ ਵੀ ਆ, ਲੋਕ ਕਹਿੰਦੇ ਵੀ ਭਾਈ ਮਨਦੀਪ ਸਿੰਘ 1.5 ਸਾਲ ਦੇ ਵਿੱਚ ਕੀ ਕਰ ਦੇਣਗੇ, ਭਾਈ 1.5 ਸਾਲ ਤਾਂ ਰਹਿ ਗਿਆ ਹੁਣ।
ਅਸੀਂ ਤਾਂ ਇੱਕ ਦੇਖੋ, ਇੱਕ ਮਿੱਥ ਮਿਥੀ ਹੋਈ ਹੈ ਵੀ ਜੇ ਜਿੱਤਦੇ ਅਸੀਂ ਤਾਂ ਲੋਕਾਂ ਨੂੰ ਇਹ ਹੋਊਗਾ ਵਿਸ਼ਵਾਸ ਕਿ ਤਰਨਤਾਰਨ ਦੇ ਲੋਕਾਂ ਨੇ ਬੁਨਿਆਦ ਰੱਖੀ ਹੈ, ਨੀਂਹ ਰੱਖੀ ਹੈ, ਨਵਾਂ ਇੱਕ ਰੈਵੋਲੂਸ਼ਨ ਲਿਆਉਣ ਦੀ ਨੀਂਹ ਰੱਖੀ ਹੈ, ਜਿਹੜਾ ਕਿ ਲੋਕਾਂ ਨੂੰ ਨਿਆਂ ਦੇਊਗਾ, ਲੋਕਾਂ ਦੀ ਤਰੱਕੀ ਹੋਊਗੀ, ਤਰੱਕੀ ਦੇ ਸਾਧਨ ਬਣਨਗੇ। ਇਹ ਤਾਂ ਲੁੱਟ ਦੇ ਸਾਧਨ ਜਿੰਨੇ ਬਣਦੇ ਆ, ਸਾਰੇ ਲੁੱਟਣ ਵਾਲੇ ਪਾਸੇ ਆ। ਅਸੀਂ ਇਹੋ ਜਿਹਾ ਪ੍ਰੋਗਰਾਮ ਦੇਵਾਂਗੇ, ਤੁਸੀਂ ਹੈਰਾਨ ਰਹਿ ਜਾਓਗੇ, ਤੁਸੀਂ ਹੈਰਾਨ ਰਹਿ ਜਾਓਗੇ। ਇਹੋ ਜਿਹੇ ਅਸੀਂ ਪ੍ਰੋਜੈਕਸ਼ਨ ਦੇਵਾਂਗੇ, ਇਹੋ ਜਿਹੇ ਪ੍ਰੋਜੈਕਟ ਦੇਵਾਂਗੇ ਜਿਹੜੇ ਲੋਕਾਂ ਦੀ ਸਹਾਇਤਾ ਨਾਲ ਡਿਵੈਲਪਮੈਂਟ ਹੋਊਗੀ ਸਟੇਟ ਦੀ। ਪਰ ਅਸੀਂ ਉਹ ਜਿਹੜੇ ਚੋਰ ਆ ਉਹ ਨਹੀਂ ਵੜਨ ਦੇਣੇ।
ਜਿਵੇਂ ਇੱਕ ਕੱਲ੍ਹ ਦਾ ਦਿਨ ਹੈ, ਕੱਲ੍ਹ ਨੂੰ ਵੋਟ ਪੋਲ ਹੋਣੀ ਹੈ।
ਹਾਂਜੀ।
ਪਰ ਕਿਵੇਂ ਦੇਖਦੇ ਹੋ, ਜਿਵੇਂ ਬਾਕੀ ਰਵਾਇਤੀ ਪਾਰਟੀਆਂ ਬਹੁਤ ਸਾਰੀਆਂ ਉਹ ਸਾਮ ਦਾਮ ਦੰਡ ਭੇਦ ਅਪਣਾਉਂਦੀਆਂ, ਜਿਵੇਂ ਮਨੀਸ਼ ਸਿਸੋਦੀਆ ਨੇ ਵੀ ਆਖਿਆ, ਇੱਥੇ ਸਾਮ ਦਾਮ ਦੰਡ ਭੇਦ ਕਿੰਨਾ ਕੁ ਅਪਣਾਇਆ ਜਾ ਰਿਹਾ ਜਾਂ ਤਰਨਤਾਰਨ 'ਚ ਕਿੰਨਾ ਕੁ ਅਪਣਾਇਆ ਜਾਊਗਾ, ਕੀ ਲੱਗਦਾ ਤੁਹਾਨੂੰ?
ਦੇਖੋ, ਅਸੀਂ ਤਾਂ ਸੱਚ ਤੇ ਲੜਾਈ ਲੜ ਰਹੇ ਹਾਂ। ਨਾ ਸਾਡੀ ਕੋਈ ਕਿਸੇ ਕਿਸਮ ਦੀ ਵੀ ਪ੍ਰੈਸ਼ਰ, ਕਿਸੇ ਤੇ ਸਾਡਾ ਕੋਈ ਪ੍ਰੈਸ਼ਰ ਨਹੀਂ। ਸਾਡੀ ਤਾਂ ਬੇਨਤੀ ਆ ਔਰ ਉਸ ਬੇਨਤੀ ਨੂੰ ਲੋਕ ਸਵੀਕਾਰ ਕਰ ਰਹੇ ਆ। ਇਹ ਪ੍ਰੈਸ਼ਰ ਪਾ ਰਹੇ ਆ, ਲੋਕ ਮਨਾਂ ਤੋਂ ਦੁਖੀ ਹੋਏ ਆ। ਜੋ ਮਰਜ਼ੀ ਕਰ ਲੈਣ, ਜਿਵੇਂ ਮਰਜ਼ੀ ਉਹ ਜੋ ਹਥਿਆਰ ਵਰਤਣਾ ਵਰਤ ਲੈਣ, ਲੋਕਾਂ ਨੇ ਉਹਨਾਂ ਨੂੰ ਪਿਆਰ ਨਹੀਂ ਕਰਨਾ। ਲੋਕਾਂ ਨੇ ਪਿਆਰ ਕਰਦੇ ਆ ਤਾਂ ਅਕਾਲੀ ਦਲ ਵਾਰਸ ਪੰਜਾਬ ਨੂੰ ਪਿਆਰ ਕਰਦੇ ਆ ਔਰ ਉਹੀ ਅਕਾਲੀ ਦਲ ਵਾਰਸ ਪੰਜਾਬ ਨੂੰ ਵੋਟ ਪਾਉਣਗੇ, ਭਾਵੇਂ ਉਹ ਲੋਕ ਛਿਪ ਕੇ ਪਾਉਣ।
ਪੰਜਾਬ ਦੇ ਮੁੱਖ ਮੰਤਰੀ ਦੀ ਸਟੇਜ ਤੋਂ ਇੱਕ ਸੋਸ਼ਲ ਮੀਡੀਆ ਤੇ ਬਾਈਟ ਵਾਇਰਲ ਹੋਈ, ਉਹਦੇ ਵਿੱਚ ਉਹਨਾਂ ਨੇ ਆਖਿਆ ਵੀ ਇਹ ਤੁਹਾਨੂੰ ਪੈਸੇ ਦੇਣਗੇ, ਇਹ ਤੁਹਾਨੂੰ ਬਹੁਤ ਕੁਝ ਦੇਣਗੇ, ਤੁਸੀਂ ਲੈ ਲਓ ਜੀ ਤੇ ਵੋਟ ਸਾਨੂੰ ਪਾ ਦਿਓ ਜੀ। ਕੀ ਲੱਗਦਾ ਉਹ ਇਸ਼ਾਰੇ ਕਿੰਨਾ ਕੰਨੀ ਹੋ ਸਕਦੇ ਆ? ਸ਼ਾਇਦ ਉਹ ਤੁਹਾਡੇ ਕੰਨੀ, ਅਕਾਲੀ ਦਲ ਕੰਨੀ, ਕਾਂਗਰਸ ਕੰਨੀ, ਕਿੰਨਾ ਕੰਨੀ ਇਸ਼ਾਰੇ ਕਰਕੇ ਮਾਨ ਸਾਹਿਬ?
ਸਾਡੇ ਕੋਲੇ ਤਾਂ ਨਾ ਕੋਈ ਸਰਮਾਇਆ, ਨਾ ਕੋਈ ਅਸੀਂ ਪਿੱਛੇ ਕੋਈ ਇਹੋ ਜਿਹਾ ਰਾਜ ਕੀਤਾ ਵੀ ਜਿਹਦੇ ਵਿੱਚ ਲੋਕ ਸਾਨੂੰ ਆਖਣ ਵੀ ਇਹਨਾਂ ਨੇ ਧਨ ਇਕੱਠਾ ਕੀਤਾ। ਅਸੀਂ ਤਾਂ ਨਵੇਂ ਸ਼ੁਰੂ ਹੋਏ ਆ। ਸਾਡਾ ਸਿਸਟਮ ਤਾਂ, ਸਾਡੇ ਤਾਂ ਬੰਦੇ ਸਾਰੇ ਨਵੇਂ ਆ। ਜਿਹੜੇ ਪੁਰਾਣਿਆਂ ਨੂੰ ਕਿਹਾ ਹੋਊਗਾ ਜਾਂ ਖੁਦ ਨੂੰ ਵੀ ਉਹ ਕਹਿੰਦਾ ਹੋਊਗਾ, ਸ਼ਾਇਦ ਖੁਦ ਨੂੰ ਵੀ ਕਹਿੰਦਾ ਹੋਵੇ ਉਹ, ਕਈ ਵਾਰ ਆਪਦੇ ਮੂੰਹੋਂ ਹੀ ਨਿਕਲ ਜਾਂਦਾ, ਆਪਦੇ ਮੂੰਹੋਂ ਹੀ ਨਿਕਲ ਜਾਂਦਾ ਹੈ ਤੇ ਉਹ ਖੁਦ ਇਹੋ ਜਿਹੀ ਕਰਤੂਤਾਂ ਕਰ ਸਕਦੇ ਆ ਜਾਂ ਉਹ ਬੰਦੇ ਕਰ ਸਕਦੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ। ਅਸੀਂ ਤਾਂ ਨਵੇਂ ਬੰਦੇ ਆਏ ਆ, ਸਾਡੇ ਕੋਲ ਤਾਂ ਨਾ ਸਾਡੇ ਕੋਲ ਕਦੇ ਪਾਵਰ ਆਈ ਹੈ, ਨਾ ਅਸੀਂ ਲੁੱਟ ਖਸੁੱਟ ਵਾਲੇ ਪਾਸੇ ਨੂੰ ਜਾਂਦੇ ਆ, ਸਮਝੇ ਕਿ ਨਹੀਂ? ਜਿਨ੍ਹਾਂ ਨੇ ਲੁੱਟਿਆ, ਜਿਹੜੀਆਂ ਪਾਰਟੀਆਂ ਨੇ, ਉਹ ਪਾਰਟੀਆਂ ਲੋਕਾਂ ਦੇ ਸਾਹਮਣੇ ਹੈ ਤੇ ਉਹ ਆਪਦਾ ਵਰਤੋਂ ਕਰ ਰਹੀਆਂ, ਸਾਰੇ ਕੋਲ ਕਰ ਰਹੀਆਂ
ਜੀ,
ਅਨਾਇਟ ਕਰ ਰਹੀਆਂ, ਅਕਾਲੀ ਇਲੈਕਸ਼ਨ ਕਮਿਸ਼ਨ ਨੂੰ ਅਨਾਇਟ ਕਰਕੇ, ਉਹਨਾਂ ਨੂੰ ਇਗਨੋਰ ਕਰਕੇ ਸਾਰਾ ਕੁਝ ਕਰ ਰਹੀਆਂ ਹਾਂ, ਇਹ ਕਰ ਰਹੀਆਂ।
ਜੀ।
ਅਸੀਂ ਤਾਂ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਨਾਮ ਲੈਂਦੇ ਹਾਂ ਵੀ ਇਹ ਪਰਮਾਤਮਾ ਸੱਚੇ ਸਾਫ਼ ਸੁਥਰੇ ਨਾਲ ਇਲੈਕਸ਼ਨ ਹੋ ਜਾਵੇ। ਇਹਨਾਂ ਦਾ ਸਾਨੂੰ ਡਰ ਵੀ ਬੜਾ ਵੀ ਇਹ ਕੀ ਕੁਝ ਕਰਨਗੇ, ਇਹ ਵੀ ਡਰ ਹੈ। ਪਰ ਸਾਡੇ 'ਚ ਸਾਡੇ ਬੰਦਿਆਂ 'ਚੋਂ ਕੋਈ ਦੱਸੋ, ਕਿਸੇ ਨੇ ਵੀ ਕੋਈ ਵੀ ਐਕਟੀਵਿਟੀ ਇਹੋ ਜਿਹੀ ਕਰੂਗਾ ਤਾਂ ਅਸੀਂ ਉਹਦੇ ਜ਼ਿੰਮੇਵਾਰ ਹੋਵਾਂਗੇ।
ਅ, ਬਰਾੜ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਸੋ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸਫ਼ਰ ਦਾ ਧੰਨਵਾਦ, ਲੋਕਾਂ ਦਾ ਧੰਨਵਾਦ ਜਿਨ੍ਹਾਂ ਨੇ ਮੇਰੀ ਆਵਾਜ਼ ਨੂੰ ਸੁਣਿਆ ਤੇ ਉਹਦੇ ਤੇ ਅਮਲ ਕਰਨ ਦੀ ਕੋਸ਼ਿਸ਼ ਕਰਨਗੇ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤਾਂ ਦੋਸਤੋ, ਤੁਸੀਂ ਇਸ ਗੱਲਬਾਤ ਨੂੰ ਕਿਵੇਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ, ਕਿਉਂਕਿ ਕੱਲ ਦਾ ਦਿਨ ਰਹਿ ਗਿਆ, ਕੱਲ ਨੂੰ ਵੋਟ ਪੋਲਿੰਗ ਹੋਣੀ ਹੈ, 14 ਨੂੰ ਰਿਜ਼ਲਟ ਆਉਣੇ ਹੈ, ਤੁਹਾਨੂੰ ਕੀ ਲੱਗਦਾ ਹੈ ਇਸ ਵਕਤ ਤਰਨਤਾਰਨ ਦੇ ਵਿੱਚ ਕੌਣ ਬਾਜੀ ਮਾਰੇਗਾ? ਕਿਉਂਕਿ ਕੱਲ ਨੂੰ ਪਤਾ ਲੱਗਣਾ ਹੈ, ਕੱਲ ਨੂੰ ਵੋਟਾਂ ਪੈਣੀ ਹੈ, 14 ਨੂੰ ਰਿਜ਼ਲਟ ਆਉਣੇ ਹੈ, ਪਰ ਫਿਲਹਾਲ ਜਿਹੜੀ ਤਰਨਤਾਰਨ ਦੀ ਜਨਤਾ ਹੈ, ਫਿਲਹਾਲ ਜਿਹੜੇ ਪੂਰੇ ਪੰਜਾਬ ਦੇ ਲੋਕ ਹੈ, ਉਹ ਸੋਚ ਰਹੇ ਹੈ ਵੀ ਤਰਨਤਾਰਨ ਦਾ ਐਮਐਲਏ ਕੌਣ ਬਣੂਗਾ। ਜੁੜੇ ਰਹੋ Safar Television ਨਾਲ, ਫਿਰ ਮਿਲਾਂਗਾ। ਕੈਮਰਾਮੈਨ ਆਕਾਸ਼ਦੀਪ ਦੇ ਨਾਲ ਬੈਜੋ, ਸਤਿ ਸ਼੍ਰੀ ਅਕਾਲ।